ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਪੱਗ ਪੁੱਗ ਬੰਨ੍ਹ ਕੇ ਆਪਾਂ ਤਿਆਰ ਹੋ ਗਏ ਤੇ ਹੁਣ ਕੰਮ ਤੇ ਚੱਲੇ ਆਂਗੇ। ਦੇਖਦੇ ਹਾਂ ਉੱਥੇ ਕੀ ਬਣਦਾ ਹੈਗਾ। ਬਾਕੀ ਅੱਜ ਦਾ ਕੋਈ ਕਿਤੇ ਬਾਹਰ ਜਾਣ ਦਾ ਤਾਂ ਪਲਾਨ ਹੈ ਨਹੀਂਗਾ, ਬਾਕੀ ਦੇਖਦੇ ਹਾਂ ਕੀ ਬਣਦਾ ਹੈਗਾ।
ਅੱਜ ਕੋਈ ਵੈਸੇ ਕੋਈ ਵੀ ਮਤਲਬ ਕਿ ਕੰਮ ਤਾਂ ਕੋਈ ਖਾਸ ਹੈ ਨਹੀਂ ਸੀਗਾ ਕਰਨ ਨੂੰ, ਅਤੇ ਮਾਰਕੀਟ ਐਕਟੀਵਿਟੀ ਵੀ ਕੋਈ ਹੈ ਨਹੀਂ ਹੈਗੀ ਅੱਜ। ਮਾਰਕੀਟਿੰਗ ਕਰਦੇ ਹੈਗੇ ਵੀ ਮੰਨ ਕੇ ਚੱਲੋ ਜਿਵੇਂ ਪ੍ਰੋਪਰਟੀ ਡੀਲਰ ਹੋ ਗਏ, ਉਹਨਾਂ ਨੂੰ ਮਿਲਣਾ, ਬਾਕੀ ਡੋਰ ਟੂ ਡੋਰ ਮਾਰਕੀਟਿੰਗ, ਬਸ ਇਹੀ ਕੰਮ ਹੈਗਾ ਅੱਜ। ਪੰਜ ਸੱਤ ਪ੍ਰੋਪਰਟੀ ਡੀਲਰਾਂ ਨੂੰ ਮਿਲਾਂਗੇ, ਬਾਕੀ ਬਾਅਦ 'ਚ ਦੇਖਦੇ ਆਂਗੇ ਵੀ ਉਸ ਤੋਂ ਬਾਅਦ ਫਿਰ ਫਰੀ ਹੋ ਕੇ ਅਤੇ ਕੋਈ ਦੇਖਦੇ ਆਂਗੇ, ਕੋਈ ਪੈਂਡਿੰਗ ਕੰਮ ਹੋਇਆ ਉਹਨੂੰ ਨਿਬੇੜ ਲਾਂਗੇ। ਇੱਥੇ ਨਾ ਸਾਡੇ ਇੱਕ ਨੇੜੇ ਤਿੰਨ ਚਾਰ ਕਿਲੋਮੀਟਰ 'ਤੇ ਪਿੰਡ ਪੈਂਦਾ ਗਾ, ਅਤੇ ਉੱਥੇ ਚੱਲਦੇ ਹਾਂ, ਫਿਰ ਉੱਥੇ ਜਾ ਕੇ ਆਉਂਦੇ ਹੈਗੇ। ਨਾਲੇ ਤਾਂ ਥੋੜ੍ਹੀ ਜਿਹੀ ਮਾਰਕੀਟਿੰਗ ਕਰ ਲਾਂਗੇ, ਉੱਥੇ ਦੁਕਾਨਾਂ ਦੁਕੂਨਾਂ ਹੈਗੀਆਂ ਨੇ, ਅਤੇ ਨਾਲੇ ਕੋਈ ਥੋੜ੍ਹਾ ਜਿਹਾ ਕੰਮ ਹੈਗਾ ਗਾ, ਨਾਲੇ ਉਹ ਜਾ ਆਵਾਂਗੇ। ਆਪਾਂ ਹੁਣ ਉਹ ਪਿੰਡ ਵਾਲੀ ਸੜਕ ਮੁੜ ਚੁੱਕੇ ਹੈਗੇ ਜਿਹੜੇ ਪਿੰਡ ਆਪਾਂ ਜਾਣਾ ਗਾ। ਦੇਖ ਆਹ ਦੇਖ ਸਕਦੇ ਹੋ ਤੁਸੀਂ ਆਸੇ ਪਾਸੇ ਦਾ ਵੀ। ਉੱਥੇ ਪਹੁੰਚ ਚੁੱਕੇ ਹਾਂ ਜਿਹੜੇ ਪਿੰਡ 'ਚ ਆਉਣਾ ਸੀ। ਇੱਥੇ ਨਾ ਦਸ ਪੰਦਰਾਂ ਦੁਕਾਨਾਂ ਨੇਗੀਆਂ, ਅਤੇ ਉਸ ਤੋਂ ਬਾਅਦ ਫ੍ਰੀ ਹੋ ਕੇ ਫਿਰ ਚੱਲਦੇ ਹਾਂ।
ਲਓ ਜੀ, ਆਪਾਂ ਮਾਰਕੀਟਿੰਗ ਤਾਂ ਕਰ ਲਈ। ਅੱਠ ਦਸ ਦੁਕਾਨਾਂ ਸੀਗੀਆਂ, ਦੁਕਾਨਾਂ 'ਤੇ ਵਿਜ਼ਿਟ ਕਰਕੇ ਅਤੇ ਆਪਾਂ ਹੁਣ ਨਾ ਫ੍ਰੀ ਹੋ ਗਏ, ਅਤੇ ਕੋਈ ਰਿਸਪੋਂਸ ਤਾਂ ਖਾਸ ਮਿਲਿਆ ਨਹੀਂ ਉਹਨਾਂ ਦਾ। ਕਹਿੰਦੇ ਮੈਂ ਮਤਲਬ ਕਿ ਕਹਿੰਦੇ ਬਈ ਕਾਰਡ ਦੇ ਜਾ, ਅਤੇ ਲੋਨ ਦਾਨ ਤਾਂ ਅਸੀਂ ਕਰਵਾਉਣਾ ਨਹੀਂ ਗਾ, ਕਹਿੰਦੇ ਜੇ ਲੋੜ ਹੋਈ ਤਾਂ ਦੱਸ ਦਾਂਗੇ। ਬਸ ਇਹ ਤਾਂ ਬੈਂਕਾਂ 'ਚ ਨਾ ਵੀ ਆਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਪ੍ਰਾਈਵੇਟ ਸੈਕਟਰ 'ਚ।
ਅਤੇ ਆਪਾਂ ਆਪਦੀ ਪ੍ਰੋਡਕਟੀਵਿਟੀ ਦਿਖਾਉਣੀ ਹੁੰਦੀ ਆ ਬਸ ਵੀ ਆਪਾਂ ਦਸ ਪੰਦਰਾਂ ਕਸਟਮਰਾਂ ਨੂੰ ਮਿਲ ਲਏ। ਚਲੋ ਅੱਜ ਨਹੀਂ ਤਾਂ ਕੱਲ੍ਹ, ਕਦੋਂ ਤਾਂ ਅਗਲੇ ਨੂੰ ਕੋਈ ਪੈਂਦੀ ਹੋਈ ਹੈਗੀ, ਕੋਈ ਰੈਫਰੈਂਸ ਦੇ ਵਿੱਚ ਕੋਈ ਲੋੜ ਹੁੰਦੀ ਹੈ ਕਿਸੇ ਨੂੰ। ਅਤੇ ਐਂ ਚੱਲਦਾ ਜਿਹੜਾ ਹੈਗਾ ਨਾ ਪ੍ਰਾਈਵੇਟ ਕੰਮ। ਇਹਦੇ 'ਚ ਬੰਦਾ ਨਾ ਅੱਕਣ ਵਾਲਾ ਬੰਦਾ ਨਹੀਂ ਚਾਹੀਦਾ ਗਾ। ਅਤੇ ਬਾਕੀ ਹੁਣ ਸਾਡੇ ਪ੍ਰੋਡਿਊਸਰ ਸਾਹਿਬ ਨੂੰ ਮਿਲਦੇ ਆਂਗੇ। ਪਹਿਲਾਂ ਤਾਂ ਜਾਂਦੇ ਹਾਂ ਆਫਿਸ, ਆਫਿਸ ਤੋਂ ਰੋਟੀ ਰਾਟੀ ਖਾ ਕੇ ਅਤੇ ਉਹ ਤੋਂ ਬਾਅਦ ਪ੍ਰੋਡਿਊਸਰ ਸਾਹਿਬ ਨੂੰ ਮਿਲਦੇ ਹਾਂ, ਹਰਪ੍ਰੀਤ ਨੂੰ, ਅਤੇ ਦੇਖਦੇ ਹਾਂ ਕੀ ਕਰੀ ਜਾਂਦਾ ਗਾ ਉਹ। ਆਹ ਪ੍ਰੋਡਿਊਸਰ ਸਾਹਿਬ ਆ ਗਏ ਆਪਣੇ, ਆਹ ਕਰ ਲਓ ਗੱਲ ਇਹਨਾਂ ਨਾਲ।
ਹਾਂਜੀ ਦੋਸਤੋ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਤੇ ਅਸੀਂ ਤੁਹਾਡੇ ਰੂਬਰੂ ਹੋਏ ਹਾਂ। ਸਾਡੀ ਜਿਹੜੀ ਫਿਲਮ ਹੈ ਚੱਲ ਰਹੀ ਹੈ ਤੇ ਅਸੀਂ ਬਹੁਤ ਵਧੀਆ ਫਿਲਮ ਲੈ ਕੇ ਆ ਰਹੇ ਹਾਂ। ਚੈਨਲ ਦਾ ਨਾਮ ਆਪਾਂ ਚੇਂਜ ਕੀਤਾ ਸੀਗਾ, ਬਟ ਹੁਣ ਇਹੀ ਹੈ ਵੀ ਆਪਾਂ ਚੇਂਜ ਨਹੀਂ ਕਰਦੇ, ਦੁਬਾਰਾ ਉਹੀ ਚੈਨਲ ਦਾ ਨਾਮ ਰੱਖਾਂਗੇ, ਬਠਿੰਡਾ ਫਿਲਮ ਪ੍ਰੋਡਕਸ਼ਨ।
ਹੂੰ ਨਾਮ ਨਾ ਨਾਮ ਚੇਂਜ ਨਹੀਂ ਕਰਨਾ ਚਾਹੀਦਾ YouTube ਤੇ ਕਦੇ ਵਾਸਤੇ ਵੀ।
ਅੱਜ ਹਾਂ, ਸਾਡਾ ਜਿਹੜਾ ਨਾਮ ਹੈ ਬਠਿੰਡਾ ਫਿਲਮ ਪ੍ਰੋਡਕਸ਼ਨ ਹੀ ਹੈ ਤੇ ਬਠਿੰਡਾ ਫਿਲਮ ਪ੍ਰੋਡਕਸ਼ਨ ਦੇ ਉੱਪਰ ਹੀ ਜਿਹੜੀ ਸਾਡੀ ਫਿਲਮ ਆਏਗੀ। ਸਰਚ ਕਰ ਲਿਓ। ਤੇ ਇਹ ਸਾਡੇ ਮੇਨ ਆਰਟਿਸਟ ਨੇ ਜੈਂਜੀ।
ਨਾ ਨਾ
ਇਹ ਮੁੰਡੇ ਦੀ ਲੁੱਕ ਲੁੱਕ ਚੇਂਜ ਕਰਨੀ ਹੈ ਤੇ ਇਹਨੂੰ ਜਮਾਂ ਭੋਲੂ ਕਾਕਾ ਬਣਾਉਣਾ ਫਿਲਮ ਦੇ ਵਿੱਚ।
ਤੇਰੇ ਵਰਗਾ
ਐ ਮੈਂ ਅਜੇ ਮਤਲਬ ਬਹੁਤ ਮੈਂ ਆਪਣਾ ਜਿਹੜਾ ਕਿਰਦਾਰ ਹੈ ਤੁਸੀਂ ਆਪ ਦੇਖੋਗੇ ਆ ਫਿਲਮ ਦੇ ਵਿੱਚ, ਹੁਣ ਮੈਂ ਕਿੱਦਾਂ ਦਾ ਤੇ ਬਾਅਦ ਦੇ ਵਿੱਚ ਮੈਂ ਕਿਵੇਂ ਕਿੱਦਾਂ ਆਪਣਾ weight ਜਿਹੜਾ ਮੈਂ ਕਿੱਦਾਂ ਰਿਡਿਊਸ ਕਰਨਾ ਹੈ।
ਪੁੱਠਾ ਲਮਕਿਆ ਕਰ, ਪੁੱਠਾ ਲੱਤਾਂ ਤਾਹਾਂ ਕਰਕੇ ਨਾ।
ਤੁਸੀਂ ਫਿਲਮ ਦੇ ਐਂਡ ਤੇ ਦੇਖੋਗੇ ਮੈਨੂੰ, ਲਾਸਟ ਤੇ ਮੈਂ ਆਉਂਗਾ, ਇਹ ਪਾਵਾਂਗੇ ਪੜਾਕੇ। ਸਟਾਰਟਿੰਗ ਦੇ ਵਿੱਚ ਇਹ ਚੋਬਰ ਖੇਡਣਗੇ ਸਾਰੇ,
ਹਾਂ ਤੇ
ਲਾਸਟ ਤੇ ਆਪਾਂ ਪਾਵਾਂਗੇ ਐਂਟਰੀ।
ਹੂੰ
ਤੇ ਸਟਾਰਟਿੰਗ ਦੇ ਵਿੱਚ ਫਿਰ ਕਿਹੜਾ ਹੈ ਵੀ ਇਹਨਾਂ ਨੂੰ ਮੌਕਾ ਦਿੱਤਾ ਸੋਹਣੇ ਮੁੰਡਿਆਂ ਨੂੰ। ਇਹ ਸਾਡਾ ਸੋਹਣਾ ਮੁੰਡਾ, ਇਹਨੂੰ ਹੈਂਡਸਮ ਮੁੰਡੇ ਨੂੰ ਮੌਕਾ ਦਿੱਤਾ ਵੀ ਤੂੰ ਖੇਡ ਐਤਕੀ ਮੇਨ ਲੀਡ ਤੇ।
ਆ ਹੈਂਡਸਮ ਹੈਂਡਸਮ ਮੁੰਡਿਆਂ ਨੂੰ। ਹੂੰ ਤੇ ਬਾਕੀ ਆਪਣੇ ਨਾ ਇਸੇ ਇਸੇ ਚੈਨਲ ਤੇ ਨਾ ਆਪਾਂ ਰੋਜ਼ ਕੋਈ ਨਾ ਕੋਈ ਵੀਡੀਓ ਪਾਇਆ ਕਰਾਂਗੇ।
ਬਾਕੀ ਯਾਰ ਜਿਵੇਂ ਤੁਹਾਨੂੰ
ਇਹਨਾਂ ਨੂੰ ਬਾਈ ਜਿਹੜੇ ਵੀ ਦੇਖਦੇ ਆ ਉਹਨਾਂ ਨੂੰ ਕਹਿ ਦੋ ਨਾ।
ਹਾਂ, ਇਹ ਜੈਂਜੀ, ਕੀ ਨਾਮ ਹੈ, Jajy Singh.
Jajy Singh
ਹਾਂ, Jajy Singh ਦੇ ਇਹ ਪੇਜ ਹੈ, ਮੁੰਡਾ ਆਰਟਿਸਟ ਹੈ। ਇਹਦੇ ਤੇ ਮੈਂ ਇਹਦਾ ਨਾਮ ਚੇਂਜ ਕਰਵਾਉਣ ਲੱਗਿਆ ਅਫੀਸ਼ੀਅਲ ਜੈਂਜੀ, ਅਫੀਸ਼ੀਅਲ Jajy Singh ਦੇ ਨਾਮ ਤੇ ਪੇਜ ਆਊਗਾ, ਠੀਕ ਹੈ।
ਸਿੰਘ ਹੂੰ ਇਹਦੇ
ਤੇ ਸਾਡਾ ਉੱਭਰਦਾ ਹੋਇਆ ਆਰਟਿਸਟ ਹੈ। ਅਫੀਸ਼ੀਅਲ ਨਾਮ ਤੇ ਸਾਰੀਆਂ ਇਹਦੀਆਂ ਵੈਬਸਾਈਟਾਂ ਜੋ ਵੀ ਹੈ, ਇੰਸਟਾਗ੍ਰਾਮ ਤੇ ਸਾਰੇ ਕਿਤੇ ਅਫੀਸ਼ੀਅਲ Jajy Singh ਦੇ ਨਾਮ ਤੇ ਆਊਗਾ। ਬਤੌਰ ਐਜ਼ ਸਾਡਾ ਤਸਕਰ ਦਾ ਐਕਟਰ ਹੈ ਇਹ।
ਅਸੀਂ ਬਹੁਤ ਫਿਲਮਾਂ ਲੈ ਕੇ ਆ ਰਹੇ ਹਾਂ, ਇਸ ਤੋਂ ਬਾਅਦ ਹੋਰ ਵੀ ਆਉਣੀ ਹੈ।
ਹੂੰ ਦਸ ਬਸ ਤੁਸੀਂ ਆਹ ਚੈਨਲ ਨਹੀਂ ਛੱਡਣਾ ਗਾ, ਕਿਉਂਕਿ ਇਹ ਮੇਨ ਇਹਦੇ 'ਤੇ ਜਿਹੜਾ ਡੇਲੀ ਡੇਲੀ ਅਪਡੇਟ ਇਹਦੇ 'ਤੇ ਆਇਆ ਕਰੂ।
ਹਾਂ, ਜੋ ਵੀ ਸਾਡੀ ਅਪਡੇਟ ਹੋਣੀ ਹੈ, ਸਾਡੀ ਡੇਲੀ ਅਪਡੇਟ ਜਿਹੜੀ ਵੀ ਹੋਣੀ ਹੈ ਨਾ, ਜੋ ਵੀ ਕੁਛ ਕਰਾਂਗੇ ਅਸੀਂ, ਕੀ ਕੀ ਕਰ ਰਹੇ ਹਾਂ, ਸਾਰਾ ਦਿਨ ਦੇ ਵਿੱਚ ਕੀ ਸ਼ੂਟ ਕੀਤਾ, ਜੋ ਸ਼ੂਟਿੰਗ ਟਾਈਮ ਹੋਊਗਾ ਸਾਡਾ, ਉਹ ਸਾਡਾ ਇਸੇ ਚੈਨਲ 'ਤੇ ਆਊਗਾ, ਠੀਕ ਹੈ।
ਬਾਕੀ ਹਾਂ, ਬਾਕੀ ਬਾਕੀ ਨਾ ਅਸੀਂ ਜਿਹੜਾ ਵੀ ਅਸੀਂ ਜੋਬ ਕਰਨ ਵਾਲੇ ਬੰਦੇ ਹੈਗੇ, ਬੈਂਕ 'ਚ ਜੋਬ ਕਰਦੇ, ਬੈਂਕ ਦਾ ਨਾਂ ਨਹੀਂ ਦੱਸਣਾ ਚੰਗਾ।
<laughs> ਬੈਂਕ ਦਾ ਨਾਂ ਨਹੀਂ ਦੱਸਦੇ ਅਸੀਂ, ਜੋਬ ਪ੍ਰਾਈਵੇਟ ਸੈਕਟਰ 'ਤੇ ਅਸੀਂ ਜੋਬ ਕਰਦੇ ਹਾਂ।
ਬੈਂਕ ਨਾਲ ਅਸੀਂ ਪ੍ਰਾਈਵੇਟ ਪ੍ਰਾਈਵੇਟ ਬੈਂਕਾਂ 'ਚ ਕੰਮ ਕਰਦੇ ਆਂਗੇ। ਹਾਂ ਬਸ।
ਅਸੀਂ ਮਤਲਬ ਆਪਣੀ ਪੰਦਰਾਂ ਪੰਦਰਾਂ ਹਜ਼ਾਰ ਤਨਖਾਹਾਂ ਸਾਡੀਆਂ, ਅਤੇ ਅਸੀਂ ਉਹ ਤਨਖਾਹ ਨਾਲ ਥੋੜ੍ਹਾ ਥੋੜ੍ਹਾ ਇਨਵੈਸਟਮੈਂਟ ਕਰਕੇ, ਜਿਵੇਂ ਕਹਿੰਦੇ ਸਾਡਾ ਇਹਦਾ ਸਟਰਗਲ ਹੈ, ਅਸੀਂ ਇਹਦੇ ਉੱਤੇ ਹੀ ਅੱਜ ਪੰਦਰਾਂ ਹਜ਼ਾਰ ਲੈਂਦੇ ਹਾਂ, ਹੌਲੀ ਹੌਲੀ ਪੰਦਰਾਂ ਲੱਖ ਤੱਕ ਵੀ ਜਾਣਾ।
ਹੂੰ ਹਾਂ,
ਇਹ ਤੁਹਾਡੇ ਸਰੋਤਿਆਂ ਦੇ ਥਰੂ ਹੀ ਹੋਊਗਾ ਜਿਹੜਾ ਕੁਛ ਹੋਣਾ।
ਚਲੋ ਉਹ ਤਾਂ
ਪਰ ਐਂ ਵੀ ਅਸੀਂ ਆਏ ਦਾ ਜਿਹੜਾ ਆਪਦਾ ਪ੍ਰੋਫੈਸ਼ਨ ਆ ਨਾ, ਇਹ ਵੀ ਨਾਲ ਨਾਲ ਚਲਾ ਕੇ ਰੱਖਣਾ, ਪਰ ਹਰ ਸੈਟਰਡੇ ਸੰਡੇ ਛੁੱਟੀ ਵਾਲੇ ਦਿਨ।
ਹੂੰ ਇਸ ਆ ਚੈਨਲ ਅਸੀਂ ਨਾ ਵੀ ਆਪਦੇ ਬੈਂਕ ਦੇ ਸੀਨੀਅਰਾਂ ਤੋਂ ਚੋਰੀ ਬਣਾਏ ਹੋਏ ਹੈਗੇ, ਅਸੀਂ ਉਹਨਾਂ ਨੂੰ ਦੱਸਦੇ ਨਹੀਂ ਗੇ ਵੀ ਅਸੀਂ ਐਕਟਰ ਆਂਗੇ।
ਹਾਂ ਹਾਂ, ਸਾਡਾ ਕਿਸੇ
ਉਹਦਾ ਕੋਈ ਇੱਕ ਇੱਕ ਬੰਦੇ ਨੇ ਬਾਬੇ ਦੇਖ ਲਿਆ, ਕਹਿੰਦਾ ਯਾਰ, ਕਹਿੰਦਾ ਤੇਰੇ ਵਰਗੇ ਮੈਂ ਬੰਦੇ ਦੀ ਇੱਕ ਵੀਡੀਓ ਦੇਖੀ ਸੀਗੀ, ਦੱਸਿਆ ਮੈਂ ਵੀ ਨਹੀਂ ਗਾ, ਮੈਂ ਕਿਹਾ ਹੋਊਗਾ ਜੀ, ਮੈਂ ਕਿਹਾ ਕੋਈ ਨਹੀਂ ਸਕਦਾ ਰਲ।
ਹਾਂ ਹਾਂ, ਉਹ ਆਪਣੀ ਲੁੱਕ ਚੇਂਜ ਹੁੰਦੀ ਹੈ ਨਾ, ਇੱਥੇ ਲੁੱਕ ਹੋਰ ਆ, ਉੱਥੇ ਲੁੱਕ ਹੋਰ ਆ।
ਹਾਂ।
ਸੈੱਟ 'ਤੇ
ਹੂੰ
ਬਹੁਤ ਸਿਆਣਨ 'ਚ ਫਰਕ ਪੈ ਜਾਂਦਾ, ਆਮ ਬੰਦਾ ਨਹੀਂ ਸਿਆਣ ਸਕਦਾ।
ਹੂੰ ਆ ਬਾਕੀ ਅਸੀਂ ਨਾ ਇਕੱਲਾ YouTube 'ਤੇ ਵੀ ਉਹੀ ਕਰਦੇ ਆਂਗੇ, ਅਸੀਂ ਐਂ ਨਹੀਂ ਉਹ ਫਿਜ਼ੀਕਲੀ ਨਹੀਂ ਕਿਸੇ ਨੂੰ ਜਾ ਕੇ ਕਹਿੰਦੇ ਆਹ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ, ਅਸੀਂ ਬਸ ਵੀਡੀਓ 'ਚ ਜਿਹੜਾ ਕੁਛ ਬੋਲਤਾ ਬੋਲਤਾ ਜਾਂ ਕਿਤੇ ਸ਼ੇਅਰ ਕਰਤੀ ਕਰਤੀ।
ਹੂੰ ਬਾਕੀ ਜੋ ਜੋ ਲੋਕਾਂ ਨੂੰ, ਜੋ ਤੁਹਾਨੂੰ ਸਰੋਤਿਆਂ ਨੂੰ ਸਾਡੀ ਵੀਡੀਓ ਜਿੱਦਾਂ ਲੱਗਦੀ ਹੈ, ਸਾਡੇ ਉੱਦਾਂ ਹੀ ਸਬਸਕ੍ਰਾਈਬ ਆਏ ਹੋਏ ਆ।
ਹੂੰ
ਅਸੀਂ ਕਿਸੇ ਦਾ ਅੱਜ ਤੱਕ ਮਤਲਬ ਸਾਨੂੰ ਬਹੁਤ ਟਾਈਮ, ਮੈਨੂੰ ਖਾਸ ਕਰਕੇ ਦੋ ਹਜ਼ਾਰ ਸੋਲਾਂ ਤੋਂ ਮੈਂ ਵਰਕ ਕਰ ਰਿਹਾ, ਤਿੰਨ ਚੈਨਲ ਮੋਨੀਟਾਈਜ਼ ਕਰਾ ਕੇ ਮੈਂ ਮਤਲਬ ਟੀਮ ਨੂੰ ਦੇ ਦਿੱਤੇ ਸੀਗੇ।
ਹੂੰ
ਸਾਡਾ ਨਵਾਂ ਚੈਨਲ ਹੈ, ਹੁਣ ਇਸੇ ਚੈਨਲ 'ਤੇ ਅਸੀਂ ਕੰਮ ਕਰਨਾ ਹੈ, ਨਾ ਹੀ ਅਸੀਂ ਇਸ ਚੈਨਲ ਨੂੰ ਛੱਡਣਾ ਹੈ।
ਬਸ ਹੁਣ ਆਪਾਂ ਇੱਕ ਚੈਨਲ ਦੀ ਕਰਨਾ ਗਾ, ਕੋਈ ਇਹਨੂੰ ਛੱਡਣਾ ਨਹੀਂ ਗਾ ਬਸ।
ਸਟੋਰੀਆਂ ਸਾਡੇ ਕੋਲੇ ਬਹੁਤ ਹੈ, ਐਕਸ਼ਨ ਮੂਵੀਆਂ ਵੀ ਕਰਾਂਗੇ, ਇਮੋਸ਼ਨਲ ਵੀ ਕਰਾਂਗੇ, ਕਾਮੇਡੀ ਵੀ ਆਊਗੀ।
ਹੂੰ
ਮਤਲਬ ਕੀ ਹੈ, ਤੁਹਾਨੂੰ ਜਿੱਦਾਂ ਦੇ ਕਿਰਦਾਰ ਦੇ ਵਿੱਚ ਅਸੀਂ ਸੂਟ ਲੱਗੇ, ਤੁਸੀਂ ਜਿੱਦਾਂ ਦੀ ਸਾਡੀ ਫਿਲਮ ਨੂੰ ਪਿਆਰ ਦਿੱਤਾ, ਸਾਡੀਆਂ ਫਿਲਮਾਂ ਸਾਰੀਆਂ ਉੱਦਾਂ ਦੀਆਂ ਹੀ ਆਉਣਗੀਆਂ, ਠੀਕ ਹੈ।
ਹੂੰ ਹਾਂ
ਸਟੋਰੀਆਂ ਦੀ ਸਾਡੇ ਕੋਲੇ ਕੋਈ ਕਮੀ ਨਹੀਂ, ਆਰਟਿਸਟਾਂ ਦੀ ਕੋਈ ਕਮੀ ਨਹੀਂ।
ਹੂੰ
ਆਹ ਮੁੰਡਾ ਵੀ ਸਟੋਰੀਆਂ ਲਿਖਦਾ, ਮੈਂ ਵੀ ਲਿਖਦਾ, ਠੀਕ ਹੈ। ਸਾਡੇ ਕੋਲੇ ਗਾਣੇ ਵੀ ਲਿਖੇ ਹੋਏ ਆ, ਅਸੀਂ ਬਤੌਰ ਇਸ ਚੈਨਲ ਦੇ ਉੱਪਰ Song ਵੀ ਪਾਵਾਂਗੇ।
ਵਧੀਆ ਨਾ, ਅਸੀਂ ਆਪਣਾ ਨਾ ਸਾਡੇ ਟੀਮ 'ਚ ਨਾ ਹਰੇਕ ਏਜ ਦੇ ਬੰਦੇ ਦੀ ਲੋੜ ਆ ਗਈ। ਜੇ ਕੋਈ ਵੀਡੀਓ ਦੇਖਦਾ ਨਾ, ਉਹ ਸਾਨੂੰ ਕਮੈਂਟ ਕਰ ਦਿਓ ਵੀ ਨਾ।
ਹਾਂ, ਕੋਈ ਦੇਖ ਕੇ ਕਿਸੇ ਬੰਦੇ ਨੂੰ ਐਂ ਲੱਗਦਾ ਵੀ ਹਾਂ ਵੀ ਮੈਂ ਮਤਲਬ ਮੇਰੀ ਮਤਲਬ ਮਨ ਦੀ ਇੱਛਾ ਹੈ, ਹਾਂ
ਹਾਂ ਮੈਂ ਹਾਂ, ਚਾਹੇ ਕੋਈ ਛੋਟਾ ਬੱਚਾ ਹੋਵੇ, ਬਜ਼ੁਰਗ ਹੋਵੇ, ਕੋਈ ਵੀ ਹੋਵੇ, ਉਹ ਸਾਨੂੰ ਕਮੈਂਟ ਕਰ ਸਕਦਾ।
ਮਨ ਦੀ ਇੱਛਾ ਹੈ ਕਿਸੇ ਬੰਦੇ ਦੀ ਵੀ ਨਹੀਂ ਆ ਸਕਦਾ।
ਹਾਂ
ਅਸੀਂ ਕੋਈ ਕਿਸੇ ਤੋਂ ਪੈਸਾ ਨਹੀਂ ਲੈਣਾ, ਕੁਛ ਨਹੀਂ ਕਰਨਾ। ਅਸੀਂ ਬਤੌਰ ਬੰਦੇ ਨੂੰ ਸਿਖਾਉਣਾ ਵੀ ਹੈ, ਸਿਖਾਵਾਂਗੇ, ਐਕਟਿੰਗ ਵੀ ਸਿਖਾਵਾਂਗੇ। ਹਾਂ, ਜਿਹਦੀ ਇੱਛਾ ਹੈ, ਦਿਲ ਕਰਦਾ ਅੰਦਰੋਂ ਅੰਦਰੋਂ, ਮਤਲਬ ਜਿਹਨੂੰ ਜਜ਼ਬਾ, ਜਨੂੰਨ ਹੈ ਇਸ ਲਾਈਨ ਦੇ ਵਿੱਚ ਆਉਣ ਦਾ, ਸਿਰਫ ਉਹੀ ਬੰਦਾ ਸਾਡੇ ਨਾਲ ਕੰਟੈਕਟ ਕਰ ਸਕਦਾ, ਠੀਕ ਹੈ।
ਹੂੰ
ਅਸੀਂ ਐਕਟਿੰਗ ਵੀ ਸਿਖਾਵਾਂਗੇ, ਸਾਰਾ ਕੁਛ ਕਰਾਵਾਂਗੇ, ਰੋਲ ਵੀ ਕਰਾਵਾਂਗੇ, ਹੌਲੀ ਹੌਲੀ ਉਸੇ ਬੰਦੇ ਨੂੰ ਮੇਨ ਲੀਡ 'ਤੇ ਵੀ ਲੈ ਕੇ ਆਵਾਂਗੇ।
ਹਾਂ
ਬਟ ਉਹ ਬੰਦੇ ਦੀ ਕਿਸਮਤ ਹੈ, ਠੀਕ ਹੈ, ਵੀ ਲੋਕ ਕਿੱਦਾਂ ਦਾ, ਕਿਹੜੇ ਕਰੈਕਟਰ ਦੇ ਵਿੱਚ ਉਹਨੂੰ ਕਿੱਦਾਂ ਪਸੰਦ ਕਰਦੇ ਆ।
ਬਾਕੀ ਨਾ ਕੱਲ੍ਹ ਨੂੰ ਕਰਾਂਗੇ ਬਾਕੀ ਦੀਆਂ ਗੱਲਾਂ। ਅੱਜ ਦਾ ਵਲੌਗ ਨਾ ਬਹੁਤ ਲੰਬਾ ਹੋਈ ਜਾਂਦਾ ਹੈਗਾ।
ਹਾਂ।
ਠੀਕ ਹੈ, ਤੇ ਬਸ ਅੱਜ ਦੀ ਆਪਣਾ ਇੰਨਾ ਹੀ ਸੀਗਾ। ਤੇ ਪਲੀਜ਼, ਠੀਕ ਹੈ, ਤੇ ਜੇ ਵ- ਆਪਣੀ ਵੀਡੀਓ ਵਧੀਆ ਲੱਗੀ ਤਾਂ ਨਾ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਦੇ ਵਲੌਗ 'ਚ ਇੰਨਾ ਹੀ, ਧੰਨਵਾਦ।